ਕਿਸੇ ਨੇ ਪੂਰਤ ਤੱਕ ਕਦੇਤਾ ਇਹਨੂੰ ਵਿਚਾਰੇ ਨੂੰ ਉਤੋਂ ਪੌੜੀਆਂ ਤੋਂ ਹੀ ਗੁਰਕਦਾ ਆਇਆ ਇਹਦੀ ਲੱਤ ਟੁੱਟ ਗਈ ਸਾਡੇ ਕੋਲ ਪੈਸੇ ਦਾ ਪ੍ਰਬੰਧ ਨਹੀਂ ਬਣਿਆ ਜੀ ਫਿਰ ਖਾਲਸ ਖਾਲ ਵਾਲਿਆਂ ਨੂੰ ਕਿਹਾ ਸੀ ਨੂੰ ਉਹਨਾਂ ਨੇ ਇਹਦਾ ਇਲਾਜ ਕਰਵਾਇਆ ਮੇਰੇ ਬੱਚੇ ਦਾ ਸਤਸੰਗਤ ਜੀ ਖਾਲਸਾ ਏਡ ਦੀ ਟੀਮ ਮੌਜੂਦ ਹੈ ਪਿੰਡ ਤਬਲਾਨ ਜ਼ਿਲ੍ਹਾ ਪਟਿਆਲਾ ਇਹ ਅਸੀਂ ਪਹੁੰਚੇ ਆਂ ਸਰਦਾਰ ਗੁਰਜੰਟ ਸਿੰਘ ਦੇ ਘਰ ਇਹ ਵੀਰ ਨੇ ਗੁਰਜੰਟ ਸਿੰਘ ਇਹਨਾਂ ਦੇ ਮਾਤਾ ਜੀ ਨੇ ਵੀਰ ਗੁਰਜੰਟ ਸਿੰਘ ਦੇ ਥੋੜਾ ਜਿਹਾ ਦਿਮਾਗੀ ਬੋਝ ਪੈਣ ਕਾਰਨ ਤੇ ਇੱਕ ਰੋ ਚਲੇ ਗਏ ਸੀ ਤੇ ਕਿਸੇ ਨੇ ਇਹਨਾਂ ਨੂੰ ਜਾਂਦੇ ਹੋਏ ਪੁੱਲ ਤੋਂ ਧੱਕਾ ਦੇ ਦਿੱਤਾ ਤੇ ਜਿਸ ਕਾਰਨ ਇਸ ਵੀਰ ਦੀ ਆ ਜਿਹੜੀ ਲੱਤਾਂ ਤੇ ਇਥੇ ਗਿੱਟੇ ਕੋਲ ਫ੍ਰੈਕਚਰ ਹੋ ਗਈ ਸੀ کافی ਯਤਨ ਕਰਨ ਦੇ ਬਾਅਦ ਵੀ ਇਲਾਜ ਨਾ ਹੋ ਸਕਿਆ ਕਿਉਂਕਿ ਘਰ ਦੇ ਵਿੱਚ ਮਾਤਾ ਤੇ ਵੀਰ ਹੀ ਰਹਿੰਦੇ ਨੇ ਸਰ ਮਾਤਾ ਬਜ਼ੁਰਗ ਨੇ ਕੋਈ ਆਮਦਨ ਦਾ ਸਾਧਨ ਹੈ ਨਹੀਂ ਇਹਨਾਂ ਕੋਲ ਸੋ ਖਾਲਸੇੜ ਦੀ ਟੀਮ ਦੇ ਵੱਲੋਂ ਫਿਰ ਇਸ ਵੀਰ ਦੀ ਲੱਤ ਦਾ ਇਲਾਜ ਕਰਵਾ ਕੇ ਦਿੱਤਾ ਗਿਆ। ਸੋ ਆਪਰੇਸ਼ਨ ਹੋ ਚੁੱਕਿਆ ਵੀਰ ਦਾ ਤੇ ਹੁਣ ਵੀਰ ਬੈੱਡ ਰੈਸਟ ਤੇ ਆ ਤੇ ਬਹੁਤ ਜਲਦ ਠੀਕ ਹੋ ਰਹੇ ਨੇ। ਸੋ ਇਹ ਸਭ ਸੰਗਤ ਜੀ ਤੁਹਾਡੀਆਂ ਦੁਆਵਾਂ ਸਰਕੇ ਹੀ ਹੁੰਦਾ ਕਿ ਕਿ ਤੁਸੀਂ ਆਪਣੇ ਕਿਰਤ ਕਮੀਆਂ ਦੇ ਵਿੱਚੋਂ ਦਸਬੰਦ ਕਰਦੇ ਹੋ ਤੇ ਉਹ ਦਸਬੰਦ ਜਿਹੜਾ ਹੈਗਾ ਇਹ ਜਿਹੇ ਲੋਕਾਂ ਦੀ ਸਿਰ ਦੇ ਉੱਪਰ ਲਾਇਆ ਜਾਂਦਾ। ਸੋ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ।